ਦੋਸਤੋ, ਹੁਣ ਵਿਧਵਾ ਮਾਤਾ ਭੈਣਾਂ ਨੂੰ 4000 ਰੁਪਏ ਮਿਲਣਗੇ। ਇਹ ਤੁਸੀਂ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਤੇ ਉਹ ਆਪਣਾ ਫਾਰਮ ਭਰ ਸਕਣ, ਕਿਉਂਕਿ ਇਹ ਸਕੀਮ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਗੀ ਕਿ ਜੋ ਵੀ ਵਿਧਵਾ ਭੈਣਾਂ ਜਾਂ ਮਾਤਾਵਾਂ ਹਨ, ਉਹਨਾਂ ਨੂੰ ਹੁਣ 4000 ਰੁਪਏ ਮਹੀਨਾ ਮਿਲੂਗਾ। ਉਹ ਇਸ ਪ੍ਰਕਾਰ ਮਿਲੂਗਾ। ਇਹ ਤੁਸੀਂ ਇੱਕ ਫਾਰਮ ਭਰਨਾ ਹੈਗਾ। ਇਹ ਫਾਰਮ ਭਰ ਕੇ ਜਿੱਥੇ ਤੁਹਾਡੀ ਪੈਨਸ਼ਨ ਦਫ਼ਤਰ ਆ, ਉਸ ਦੇ ਵਿੱਚ ਜਾ ਕੇ ਦੇ ਕੇ ਆਉਣਾ ਹੈਗਾ। ਇਹ ਜੋ ਫਾਰਮ ਹੈ, ਉਸ ਦੇ ਵਿੱਚ ਤੁਹਾਡੇ ਬੱਚਿਆਂ ਦੇ ਆਧਾਰ ਕਾਰਡ ਲੱਗਣਗੇ। ਜਿੰਨੇ ਵੀ ਤੁਹਾਡੇ 18 ਸਾਲ ਤੋਂ ਬੱਚੇ ਘੱਟ ਨੇ, ਉਹਨਾਂ ਨੂੰ 4000 ਰੁਪਏ ਇੱਕ ਮੰਥ ਦਾ ਮਿਲਣਾ ਹੀ ਮਿਲਣਾ ਹੈਗਾ। ਸਰਕਾਰ ਵੱਲੋਂ ਸਕੀਮ ਆ ਚੁੱਕੀ ਹੈਗੀ ਤੇ ਤੁਸੀਂ ਉੱਥੇ ਜਾ ਕੇ ਆਪਣੇ ਫਾਰਮ ਦੇ ਕੇ ਆਉਣੇ ਨੇ, ਜੇਕਰ ਤੁਹਾਡੇ 18 ਸਾਲ ਦੇ ਬੱਚੇ ਘੱਟ ਹੋਣਗੇ। ਜਿੰਨਾ ਵੀ ਮਾਤਾ ਭੈਣਾਂ ਦੇ 18 ਸਾਲ ਤੋਂ ਬੱਚੇ ਘੱਟ ਨੇ, ਉਹ ਉੱਥੇ ਜਾ ਕੇ ਆਪਣਾ ਫਾਰਮ ਜਮ੍ਹਾਂ ਕਰਵਾਏ ਆਉਣ, ਇੱਕ ਸਕੂਲ 'ਚ ਲਿਖ ਕੇ ਦੇ ਕੇ ਆਉਣਾ ਗਾ ਤੇ ਉਹਨਾਂ ਦੇ ਆਧਾਰ ਕਾਰਡ, ਉਹਨਾਂ ਦਾ ਆਪਦੀ ਮਾਤਾ ਦੇ ਨਾਲ ਜੁਆਇੰਟ ਕਾਪੀ ਹੋਣੀ ਚਾਹੀਦੀ ਆ। ਇਹ ਤੁਸੀਂ ਫਾਰਮ ਭਰ ਕੇ ਆਪਣੇ ਕੋਈ ਵੀ ਜਿਹੜਾ ਵੀ ਆਪਣਾ ਜ਼ਿਲ੍ਹਾ ਗਾ, ਉੱਥੇ ਪੈਨਸ਼ਨ ਦਫ਼ਤਰ ਆ, ਤੁਸੀਂ ਉੱਥੇ ਜਮ੍ਹਾਂ ਕਰਵਾਉਣੇ ਨੇ। ਕੁਝ ਹੀ ਦਿਨਾਂ ਵਿੱਚ ਤੁਹਾਡੀ ਇਹ ਪੈਨਸ਼ਨ 4000 ਰੁਪਏ ਪਰ ਮੰਥ ਇੱਕ ਬੱਚੇ ਦੀ ਆਉਣ ਲੱਗ ਜੂਗੀ। ਤੇ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਨਾ ਭੁੱਲਣਾ ਤਾਂ ਕਿ ਹਰ ਇੱਕ ਮਾਤਾ ਦਾ, ਵਿਧਵਾ ਭੈਣ ਦਾ, ਕਿਸੇ ਦਾ ਵੀ ਫਾਇਦਾ ਹੋ ਸਕੇ। ਤੇ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਜ਼ਰੂਰ ਕਰਨਾ।